ਤੁਸੀਂ ਡਿਲੀਸ਼ਨ ਦਾ ਪ੍ਰੋਸੈਸ ਪੁੱਛਿਆ? You should ਟ੍ਰੇਨਿੰਗ ਲਈ ਤੁਸੀਂ ਸਾਰੀ ਡਿਲੀਸ਼ਨ ਦਾ ਪ੍ਰੋਸੈਸ ਪੁੱਛਿਆ?
ਆਪਾਂ ਉਹ ਵੋਟ ਕੋਈ ਗੱਲ ਨਹੀਂ, ਉਹ
ਕਿਹੜੀ ਪਾਰਟੀ ਨੂੰ ਵੋਟ ਭੁਗਤੀ, ਪਤਾ ਕਿ ਨਹੀਂ ਪਤਾ? ਫਿਰ ਤੁਸੀਂ ਕਿਸ ਤਰ੍ਹਾਂ ਕਹਿੰਦੇ ਤੁਹਾਡੀ ਟ੍ਰੇਨਿੰਗਾਂ ਹੋ ਰਹੀਆਂ, ਗੁਰੂ ਨਾਨਕ ਉੱਥੇ ਟ੍ਰੇਨਿੰਗਾਂ ਹੋ ਰਹੀਆਂ, ਤੁਹਾਡੀ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਦੱਸਿਆ ਨਹੀਂ ਜਾਂਦਾ ਕਿ ਕਲੋਜ਼ ਦੇ ਵਿੱਚ ਰੀਜ਼ਨ ਨਹੀਂ ਦੱਸਿਆ ਜਾਂਦਾ ਕਿ ਭਾਈ ਸਾਹਿਬ ਵੋਟ ਜਾਲੀ ਭੁਗਤ ਗਈ ਆ, ਉਹਨੂੰ ਡਿਲੀਸ਼ਨ ਦਾ ਪ੍ਰੋਸੈਸ ਕੀ ਆ? Do you think ਮੈਂ ਕੋਈ ਪੰਜਵੀਂ ਪਾਸ ਕੈਂਡੀਡੇਟ ਨਹੀਂ ਹੈਗਾ? ਮੈਂ I am software engineer, ਠੀਕ ਆ? ਮੈਂ ਬੇਨਤੀ ਇਹੀ ਕਰਦਾ ਕਿ ਹੁਣ ਤੁਸੀਂ ਜਾਲੀ ਵੋਟ
ਸਿੰਘ ਜੀ, ਜੋ ਜਾਲੀ ਵੋਟ ਭੁਗਤਾਨ ਦਾ ਮਾਮਲਾ ਸਾਹਮਣੇ ਆਇਆ, ਕੀ ਪੂਰਾ ਮਾਮਲਾ, ਤੁਸੀਂ ਇੱਥੇ ਪਹੁੰਚੇ ਜੀ?
ਦੇਖੋ ਜੀ, ਜਾਲੀ ਵੋਟਾਂ ਜਿਹੜੀਆਂ ਪਾਰਟੀਆਂ ਦੇ ਵਰਕਰ ਹੈਗੇ ਭੁਗਤਾ ਰਹੇ ਆ। ਇੰਡੀਪੈਂਡੈਂਟ ਤੋਂ ਡਰ ਲੱਗ ਰਿਹਾ ਕਿ ਕੋਈ ਪੜ੍ਹਿਆ ਲਿਖਿਆ ਕੈਂਡੀਡੇਟ ਆਪਣੀ ਵਾਰਡ ਦੇ ਵਿੱਚ ਗੱਲ ਰੱਖਣਾ ਚਾਹੁੰਦਾ ਆ ਤੇ ਵਾਰਡ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹੈ। ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਪਾਰਟੀਆਂ ਨੇ ਇਲੈਕਸ਼ਨ ਕਿੰਨੇ ਕੁ ਮਹਿੰਗੇ ਕਰ ਦਿੱਤੇ, ਲੇਕਿਨ ਇੰਨਾ ਇਲੈਕਸ਼ਨ ਮਹਿੰਗਾ ਹੋਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੇ ਵਿੱਚ ਜੋ ਨਸ਼ਾ ਵੰਡ ਰਹੇ ਹੋ, ਸ਼ਰਾਬਾਂ ਵੰਡ ਰਹੇ ਹੋ, ਸੂਟ ਵੰਡ ਰਹੇ ਹੋ, ਉਹ ਵੰਡਣ ਤੋਂ ਬਾਅਦ ਵੀ ਤੁਹਾਨੂੰ ਇੰਨਾ ਡਰ ਕ੍ਰੀਏਟ ਆ ਕਿ ਭਾਈ ਸਾਹਿਬ ਤੁਸੀਂ ਡੈਥ ਲੋਕਾਂ ਦੇ ਵੀ ਵੋਟਾਂ ਭੁਗਤਾਨ ਲੱਗ ਪਏ। ਇਹਨਾਂ ਦੀ ਅਫਸਰਾਂ ਨਾਲ ਅੰਦਰ ਸੈਟਿੰਗ ਹੈਗੀ ਆ, ਅਫਸਰ ਇਹਨਾਂ ਕੋਲ ਪੈਸੇ ਲੈਂਦੇ ਆ। ਮੈਂ ਡਾਇਰੈਕਟਲੀ ਕਹਿੰਦਾ, ਵਿਦਆਊਟ ਆਈਡੀ ਪ੍ਰੂਫ ਵੋਟ ਪਿਆ ਕਿੱਦਾਂ? ਮੈਨੂੰ ਕਹਿੰਦੇ ਜੀ ਸਾਡੇ ਕੋਲ ਗਲਤੀ ਹੋ ਗਈ, ਤੁਹਾਡੇ ਜਿਹੜੇ ਬੰਦੇ ਆ। ਮੈਂ ਕਿਹਾ ਤੁਹਾਡੇ ਬੰਦੇ, ਤੁਸੀਂ ਉਹ ਵੋਟਰ ਆਈਡੀ ਚੈੱਕ ਕਰਦੇ? ਕਹਿੰਦੇ ਨਹੀਂ ਕਰਦੇ। ਮੈਂ ਕਿਹਾ ਕੌਣ ਕਰਦਾ? ਕਹਿੰਦਾ ਅਸੀਂ ਕਰਦੇ। ਮੈਂ ਕਿਹਾ ਤੁਸੀਂ ਵੋਟਰ ਆਈਡੀ ਚੈੱਕ ਕੀਤੀ? ਕਹਿੰਦਾ ਨਹੀਂ ਕੀਤੀ। ਤੇ ਭਾਈ ਸਾਹਿਬ ਵੋਟ ਪਈ ਕਿੱਦਾਂ? ਹੁਣ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਚਲੋ ਤੁਹਾਡੇ ਕੋਲ ਭੁਲੇਖੇ ਨਾਲ ਪੈ ਗਈ, ਉਹ ਵੀ ਮੰਨ ਲੈਂਦੇ ਆ, ਉਹ ਤਾਂ ਆਪਾਂ ਦੇਖਾਂਗੇ ਕੋਰਟ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ, ਲੇਕਿਨ ਜੇ ਇਸ ਦਾ ਡਿਲੀਸ਼ਨ ਦਾ ਪ੍ਰੋਸੈਸ ਕੀ ਹੈਗਾ? ਲੇਕਿਨ ਇਹ ਕਹਿੰਦੇ ਆ ਮਤਲਬ ਕਿ ਆਪਾਂ ਆਇਡੈਂਟੀਫਾਈ ਨਹੀਂ ਕਰ ਸਕਦੇ ਉਹ ਵੋਟ ਕਿਸ ਪਾਰਟੀ ਨੂੰ ਪਈ ਆ। ਇਹਦਾ ਮਤਲਬ ਫਿਰ ਭਾਈ ਸਾਹਿਬ ਜੇ ਇਹਨਾਂ ਨੂੰ ਕਹੀਏ ਨਾ ਵਾਰੀ ਦਾ ਵੱਟਾ ਲਾ ਦਿਓ, ਇੱਕ ਪਾਰਟੀ ਨੇ ਵੋਟ ਪਾ ਲਈ, ਤੁਸੀਂ ਆਇਡੈਂਟੀਫਾਈ ਕਰੋ ਉਹ ਪਾਰਟੀ ਨੂੰ ਪੈ ਗਈ, ਬਾਕੀਆਂ ਨੂੰ ਵੀ ਇੱਕ ਇੱਕ ਵੋਟ ਪਾ ਦਿਓ ਯਾਰ, ਤੇ ਮਾਮਲਾ ਬਰਾਬਰ ਹੋ ਜਾਂਦਾ। ਲੇਕਿਨ ਇਹਨਾਂ ਕੋਲ ਈਵੀਐਮ ਦੇ ਵਿੱਚ ਕੋਈ ਪ੍ਰੋਸੈਸ ਨਹੀਂ ਹੈਗਾ, ਨਾ ਆਇਡੈਂਟੀਫਾਈ ਦਾ ਪ੍ਰੋਸੈਸ ਹੈਗਾ, ਨਾ ਡਿਲੀਸ਼ਨ ਦਾ ਪ੍ਰੋਸੈਸ ਹੈਗਾ। ਅਸੀਂ ਕੁਆਇਟ ਹੈਂਪਰ ਹੋ ਰਹੇ ਹਾਂ ਇੱਥੇ ਕਿ ਇੱਥੇ ਇਲੈਕਸ਼ਨ ਲੜ ਕੇ ਸਾਨੂੰ ਲੱਗ ਰਿਹਾ ਕਿ ਡੈਮੋਕ੍ਰੇਸੀ ਦਾ ਘਾਣ ਹੈਗਾ।
ਪਤਾ ਕਿਵੇਂ ਲੱਗਾ ਕਿ ਵੋਟ ਜਿਹੜੀ
ਦੇਖੋ ਜੀ, ਮੇਰਾ ਜਿਹੜਾ ਉਹ ਬੈਠਾ ਅੰਦਰ ਪੋਲਿੰਗ ਏਜੰਟ ਬੈਠਾ, ਉਹਨੇ ਅੰਦਰ ਰੋਲਾ ਪਾਇਆ ਕਿ ਭਾਈ ਸਾਹਿਬ ਇਹ ਡੈਥ ਕੇਸ ਆ, ਲੇਕਿਨ ਫੇਰ ਵੀ ਪਤਾ ਨਹੀਂ ਕਿੰਨਾ ਕੁ ਅਫਸਰਾਂ ਦੇ ਪ੍ਰੈਸ਼ਰਾਈਜ਼ ਹੋਏਗਾ, ਅਫਸਰਾਂ ਨੇ ਮਿੰਟ 'ਚ ਵੋਟ ਭੁਗਤਾ ਕੇ ਬਾਹਰ ਕੱਢ ਦਿੱਤਾ। ਮਤਲਬ ਕਿ ਜਨਤਾ ਨੂੰ ਵੀ ਗੁੰਮਰਾਹ ਕਰ ਰਹੇ ਆ।
ਕੀ ਲੱਗਦਾ ਬਾਕੀ ਬੂਥ ਤੇ ਕਿਸ ਤਰ੍ਹਾਂ ਹੀ ਹੋ ਰਿਹਾ ਹੋਊਗਾ?
ਦੇਖੋ, ਡੈਫੀਨੇਟਲੀ ਮੈਨੂੰ ਭਰਾੜੀਵਾਲ ਤੋਂ ਵੀ ਕਾਫੀ ਕੰਪਲੇਂਟਸ ਆ ਰਹੀਆਂ। ਮੈਂ ਪਰਸਨਲੀ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਡੈਥ ਸਰਟੀਫਿਕੇਟ ਵੀ ਨਾਲ ਦਊਂਗਾ ਕਿ ਭਾਈ ਸਾਹਿਬ ਇਹ ਵੋਟਾਂ ਭੁਗਤੀਆਂ ਤੇ ਕਿੱਦਾਂ ਭੁਗਤੀਆਂ ਮੈਨੂੰ ਦੱਸੋ, ਕਿਉਂਕਿ ਆਪਾਂ ਪੜ੍ਹੇ ਲਿਖੇ ਆ। ਮੈਂ ਆਰਟੀਆਈ ਪਾ ਕੇ ਸਾਰਾ ਰਿਕਾਰਡ ਕਰਾ ਕੇ ਇਹਨਾਂ ਨੂੰ ਪਤਾ ਤਾਂ ਲੱਗੂਗਾ ਇੱਕ ਵਾਰੀ ਕਿ ਪਿਆ ਕਿੱਦਾਂ ਵਾਲਾ ਸੀ। ਜੇ ਅਗਰ ਵਾਰੀ ਮੇਰੇ ਬੰਦਿਆਂ ਨੇ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਆ, ਜੇ ਉਹਨਾਂ ਦੇ ਡੈਥ ਕੇਸਾਂ ਦੀਆਂ ਵੋਟਾਂ ਭੁਗਤਣੀਆਂ ਤੇ ਭਾਈ ਸਾਹਿਬ ਮਨੀ ਗਿੱਲ ਨਹੀਂ ਜੇ ਛੱਡਦਾ। ਫੇਅਰ ਇਲੈਕਸ਼ਨ ਕਰਾਓ। ਆਪਾਂ ਕਨਸਟੀਟਿਊਸ਼ਨ ਨੂੰ ਮੰਨਣ ਵਾਲੇ ਲੋਕ ਆ, ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ ਆ, ਜਿਨ੍ਹਾਂ ਨੇ ਡੈਮੋਕ੍ਰੇਸੀ ਲਿਖੀ ਕੀਤੀ ਆ। ਹੁਣ ਇੱਕ ਵਾਰੀ ਇਹਨਾਂ ਨੂੰ ਜਵਾਬ ਤਾਂ ਪੁੱਛੋ ਕਿ ਡਿਲੀਸ਼ਨ ਦਾ ਪ੍ਰੋਸੈਸ ਕੀ ਆ, ਟ੍ਰੇਨਿੰਗਾਂ ਲਾਈਆਂ ਕਿੱਥੇ ਆ?
ਠੀਕ ਹੈ। ਜਿਹੜਾ ਕੋਈ ਵੋਟ ਜਾਲੀ ਭੁਗਤਾਨ ਦਾ ਕੋਈ ਰੌਲਾ ਚੱਲਿਆ ਪਤਾ?
ਮਰੇ ਬੰਦੇ ਦੀ ਕਹਿੰਦੇ ਵੋਟ ਭੁਗਤੀ ਗਈ।
ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਜਿਹੜਾ ਵਾ ਕਹਿੰਦੇ ਮਰੇ ਬੰਦੇ ਦੀ ਵੋਟ ਭੁਗਤਾ ਦਿੱਤੀ ਗਈ ਹੈ। ਇਹਨਾਂ ਸਾਰਿਆਂ ਦੇ ਇਲੈਕਸ਼ਨ ਏਜੰਟ ਅੰਦਰ ਬੈਠੇ ਸੀਗੇ। ਬਾਕੀ ਫਿਰ ਵੀ ਜੇ ਪ੍ਰੈਜ਼ਾਈਡਿੰਗ ਅਫਸਰ ਵੱਲੋਂ ਜੋ ਵੀ ਲਿਖ ਕੇ ਦਿੱਤਾ ਜਾਏਗਾ, ਉਹਦੇ ਮੁਤਾਬਕ ਸਾਡੇ ਵੱਲੋਂ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਕਿੰਨੀ ਨੰਬਰ ਵਾਰਡ ਹੈ ਤੇ ਕਿਹੜਾ ਇਲਾਕਾ?
ਕਿੰਨੇ ਨੰਬਰ ਵਾਰਡ?
ਵਾਰਡ ਨੰਬਰ 51।
ਇਹ ਫਤਿਹ ਸਿੰਘ ਕਲੋਨੀ ਪੈਂਦੀ ਹੈ, 51 ਨੰਬਰ।
51।